ਦੀਵੇ 'ਚ ਐਡੀ ਤਾਕਤ ਨਹੀਂ ਵੀ ਦੂਰ ਜਾਂਦੇ ਰਾਹਗੀਰ ਨੂੰ ਰਸਤਾ ਦਿਖਾ ਸਕੇ। ਚਿਰਾਗ 'ਚ ਤਾਕਤ ਨਹੀਂ, ਫੁੱਲਾਂ ਦੇ ਗੁਲਦਸਤੇ 'ਚ ਤਾਕਤ ਨਹੀਂ ਦੂਰ ਜਾਂਦੇ ਰਾਹਗੀਰ ਨੂੰ ਖੁਸ਼ਬੂ ਦੇ ਸਕੇ। ਫਿਰ ਕਿਉਂ ਬਾਲਿਆ ਜਾ ਰਿਹਾ ਦੀਵਾ, ਕਿਉਂ ਬਾਲਿਆ ਜਾ ਰਿਹਾ ਚਿਰਾਗ? ਉਹਦਾ ਕਾਰਨ ਇਹ ਹੈ ਵੀ ਜਦੋਂ ਕੋਈ ਰਾਹਗੀਰ ਉੱਥੋਂ ਲੰਘੇਗਾ ਤੇ ਉਹ ਦੀਵਾ ਬਲਦਾ ਵੇਖ ਕੇ ਇਸ ਗੱਲ ਦਾ ਅੰਦਾਜ਼ਾ ਲਗਾਏਗਾ ਵੀ ਆ ਜਿਹਦੀ ਮੜ੍ਹੀ ਤੇ, ਜਿਹਦੀ ਕਬਰ ਤੇ ਦੀਵਾ ਪਿਆ ਬਲਦਾ ਹੈ, ਇਸ ਮਨੁੱਖ ਦੀ ਔਲਾਦ ਜਿਹੜੀ ਹੈ ਨਾ, ਉਹ ਅੱਜ ਜਿਉਂਦੀ ਪਈ ਹੈ। ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਜਥੇਦਾਰ ਕਾਉਂਕੇ ਸਾਹਿਬ ਦੀ ਇਹ ਯਾਦਗਾਰ ਮਨਾ ਕੇ ਇਹ ਸਿੱਧ ਕਰ ਦਿੱਤਾ ਹੈ, ਉਹ ਸਾਡੇ ਯੋਧੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੋਦ ਵਿੱਚ ਬੈਠ ਕੇ ਅੱਜ ਇਹ ਗੱਲ ਕਹਿਣਗੇ ਵੀ ਦਿੱਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਔਲਾਦ ਤੇ ਸ਼ਹੀਦਾਂ ਯੋਧਿਆਂ ਦੀ ਔਲਾਦ ਅੱਜ ਵੀ ਜਿਉਂਦੀ ਪਈ ਹੈ, ਜੋ ਦਿਹਾੜੇ ਪਈ ਮਨਾਉਂਦੀ ਹੈ।